ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਕੀ ਤੁਸੀਂ ਜਾਣਦੇ ਹੋ ਕਿ ਜਦ ਪਰਮਾਤਮਾ ਸਮੁੱਚੇ ਬ੍ਰਹਿਮੰਡ ਦੇ ਕਣ ਕਣ ਵਿੱਚ ਹੈ ਤਾਂ ਉਹ ਪਰਮਾਤਮਾ ਕਿੱਥੇ ਨਹੀਂ ਹੈ? ਧਰਮ ਦੀ ਦੁਨੀਆ ਵਿੱਚ ਹਰ ਪ੍ਰਾਣੀ ਨੂੰ ਇਹ ਗਿਆਨ ਹੈ ਕਿ ਸਮੁੱਚੇ ਬ੍ਰਹਿਮੰਡ ਵਿੱਚ ਸਭ ਦੀ ਰਚਨਾ ਪਰਮਾਤਮਾ ਨੇ ਹੀ ਕੀਤੀ ਹੈ। ਉਹ ਆਪਣੀ ਹਰ ਰਚਨਾ ਵਿੱਚ ਅਤੇ ਸਮੁੱਚੇ ਬ੍ਰਹਿਮੰਡਾਂ ਦੇ ਕਣ ਕਣ ਵਿੱਚ ਆਪ ਬਿਰਾਜਮਾਨ ਹੈ। ਸਾਰੇ ਬ੍ਰਹਮੰਡਾਂ ਵਿੱਚ ਕੋਈ ਵੀ ਜਗ੍ਹਾ ਐਸੀ ਨਹੀਂ ਹੈ ਜਿੱਥੇ ਪਰਮਾਤਮਾ ਦੀ ਮੌਜੂਦਗੀ ਨਾ ਹੋਵੇ। ਇੱਕ ਧਰਮੀ ਮਹਾਤਮਾ ਦੇ ਡੇਰੇ ਵਿੱਚ ਉਸ ਦੇ ਕੁਝ ਚੇਲੇ ਰਹਿੰਦੇ ਸਨ, ਜੋ ਉਸ ਤੋਂ ਧਰਮ ਦਾ ਗਿਆਨ ਹਾਸਲ ਕਰਨ ਦੀ ਜਗਿਆਸਾ ਲੈ ਲੈ ਕੇ ਉਸ ਦੇ ਚਰਨੀਂ ਪਏ ਸਨ। ਉਸ ਮਹਾਤਮਾ ਨੇ ਕੁਝ ਸਾਲਾਂ ਵਿੱਚ ਉਹਨਾਂ ਨੂੰ ਕਈ ਗ੍ਰੰਥਾਂ ਦਾ ਅਧਿਐਨ ਕਰਵਾ ਦਿੱਤਾ ਸੀ। ਉਸ ਨੇ ਹੋਰ ਵੀ ਪਰਮਾਤਮਾ ਬਾਰੇ ਉਹਨਾਂ ਨੂੰ ਵਿਸਥਾਰ ਨਾਲ ਜਾਣਕਾਰੀ ਦਿੱਤੀ ਸੀ, ਜਿਸ ਦਾ ਮੂਲ ਇਹ ਸੀ ਕਿ ਸਭ ਬ੍ਰਹਮੰਡਾਂ ਵਿੱਚ ਕੋਈ ਜਗ੍ਹਾ ਐਸੀ ਨਹੀਂ ਹੈ ਜਿੱਥੇ ਪਰਮਾਤਮਾ ਨਹੀਂ ਹੈ। ਇਸ ਲਈ ਤੁਸੀਂ ਪਲ ਭਰ ਲਈ ਵੀ ਪਰਮਾਤਮਾ ਤੋਂ ਓਹਲੇ ਨਹੀਂ ਹੋ ਸਕਦੇ ਹੋ। ਜਦ ਉਹਨਾਂ ਚੇਲਿਆਂ ਦੇ ਧਰਮ ਦੀ ਸਿੱਖਿਆ ਪੂਰੀ ਹੋ ਗਈ ਤਾਂ ਗੁਰੂ ਨੇ ਸੋਚਿਆ ਕਿ ਹੁਣ ਇਹਨਾਂ ਦਾ ਇੱਕ ਟੈਸਟ ਵੀ ਲੈਣਾ ਚਾਹੀਦਾ ਹੈ ਕਿ ਇਹਨਾਂ ਨੂੰ ਇੰਨੇ ਸਮੇਂ ਵਿੱਚ ਧਰਮ ਬਾਰੇ ਕੀ ਗਿਆਨ ਹੋਇਆ ਹੈ। ਮਹਾਤਮਾ ਨੇ ਉਹਨਾਂ ਨੂੰ ਇੱਕ ਥਾਂ ਇਕੱਠੇ ਕਰਕੇ ਸਵਾਲ ਕੀਤਾ ਕਿ ਕੀ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਪਰਮਾਤਮਾ ਕਿੱਥੇ ਨਹੀਂ ਹੈ? ਮਹਾਤਮਾ ਨੂੰ ਇਹ ਪਤਾ ਸੀ ਕਿ ਪਰਮਾਤਮਾ ਤਾਂ ਹਰ ਥਾਂ ਤੇ ਮੌਜੂਦ ਹੈ, ਕੋਈ ਜਗ੍ਹਾ ਐਸੀ ਨਹੀਂ ਹੈ ਜਿੱਥੇ ਪਰਮਾਤਮਾ ਨਾ ਹੋਵੇ। ਉਸਨੇ ਸੋਚਿਆ ਕਿ ਇਹ ਪੁੱਠਾ ਸਵਾਲ ਕਰਕੇ ਦੇਖ ਲਈਏ, ਦੇਖੀਏ ਮੇਰੇ ਸ਼ਿਸ਼ ਇਸ ਦਾ ਕੀ ਜਵਾਬ ਦਿੰਦੇ ਹਨ। ਇੱਕ ਚੇਲੇ ਨੂੰ ਛੱਡ ਕੇ ਸਭ ਨੇ ਮਹਾਤਮਾ ਨੂੰ ਕਿਹਾ।
ਕਿ ਮਹਾਤਮਾ ਜੀ, ਕੋਈ ਐਸੀ ਜਗ੍ਹਾ ਨਹੀਂ ਹੈ ਜਿੱਥੇ ਪਰਮਾਤਮਾ ਨਾ ਹੋਵੇ, ਪਰਮਾਤਮਾ ਹਰ ਥਾਂ ਤੇ ਬਿਰਾਜਮਾਨ ਹੈ। ਇੱਕ ਚੇਲੇ ਨੇ ਕਿਹਾ ਕਿ ਗੁਰੂ ਜੀ, ਇੱਕ ਐਸੀ ਥਾਂ ਹੈ ਜਿੱਥੇ ਪਰਮਾਤਮਾ ਨਹੀਂ ਹੈ। ਮਹਾਤਮਾ ਨੇ ਸੋਚਿਆ ਕਿ ਕਈ ਸਾਲ ਦੀ ਪੜ੍ਹਾਈ ਵਿੱਚ ਮੁੱਖ ਤੌਰ ਤੇ ਮੈਂ ਤਾਂ ਇਹੀ ਸਮਝਾਇਆ ਹੈ ਕਿ ਪਰਮਾਤਮਾ ਕਣ ਕਣ ਵਿੱਚ ਮੌਜੂਦ ਹੈ, ਪਰ ਇਸ ਨੂੰ ਕਿਸ ਥਾਂ ਬਾਰੇ ਜਾਣਕਾਰੀ ਹੈ ਜਿੱਥੇ ਪਰਮਾਤਮਾ ਨਹੀਂ ਹੈ, ਜਦ ਕਿ ਐਸੀ ਕੋਈ ਬ੍ਰਹਿਮੰਡਾਂ ਵਿੱਚ ਜਗ੍ਹਾ ਨਹੀਂ ਹੈ। ਮਹਾਤਮਾ ਨੇ ਕਿਹਾ ਕਿ ਤੂੰ ਦੱਸ, ਪਰਮਾਤਮਾ ਕਿੱਥੇ ਨਹੀਂ ਹੈ? ਉਸ ਨੇ ਕਿਹਾ ਕਿ ਪਰਮਾਤਮਾ ਭਾਵੇਂ ਸਾਰੇ ਖੰਡਾਂ ਬ੍ਰਹਿਮੰਡਾਂ ਦੇ ਕਣ ਕਣ ਵਿੱਚ ਹੈ ਅਤੇ ਆਪਣੀ ਹਰ ਬਣਾਈ ਹੋਈ ਰਚਨਾ ਦੇ ਵਿੱਚ ਹੈ, ਪਰ ਇੱਕ ਥਾਂ ਹੈ ਜਿੱਥੇ ਪਰਮਾਤਮਾ ਨਹੀਂ ਹੈ। ਉਹ ਥਾਂ ਹੈ ਸਾਡਾ ਹਿਰਦਾ। ਸਾਡੇ ਹਿਰਦੇ ਵਿੱਚ ਪਰਮਾਤਮਾ ਦਾ ਵਾਸਾ ਨਹੀਂ ਹੈ। ਜਿਸ ਦਿਨ ਸਾਡੇ ਹਿਰਦੇ ਵਿੱਚ ਪਰਮਾਤਮਾ ਦਾ ਵਾਸਾ ਹੋ ਗਿਆ, ਉਸ ਦਿਨ ਅਸੀਂ ਪਰਮਾਤਮਾ ਦਾ ਹੀ ਰੂਪ ਹੋ ਜਾਣਾ ਹੈ। ਇਹ ਸਮਝ ਲਵੋ ਕਿ ਜਦ ਤੱਕ ਅਸੀਂ ਮਾਇਆ ਦੇ ਜੰਜਾਲ ਵਿੱਚ ਫਸੇ ਹੋਏ ਹਾਂ, ਪਰਮਾਤਮਾ ਦਾ ਵਾਸਾ ਸਾਡੇ ਹਿਰਦੇ ਵਿੱਚ ਨਹੀਂ ਹੈ। ਉਹ ਮਹਾਤਮਾ ਆਪਣੇ ਦੁਆਰਾ ਪੁੱਛੇ ਗਏ ਪੁੱਠੇ ਸਵਾਲ ਦਾ ਜਵਾਬ ਆਪਣੇ ਚੇਲੇ ਕੋਲ ਸੁਣ ਕੇ ਬਹੁਤ ਖੁਸ਼ ਹੋਇਆ। ਉਸਨੇ ਘੁੱਟ ਕੇ ਉਸ ਨੂੰ ਆਪਣੇ ਸੀਨੇ ਨਾਲ ਲਾ ਲਿਆ ਅਤੇ ਕਿਹਾ, ਪੁੱਤਰਾ, ਤੂੰ ਧੰਨ ਹੈ ਜਿਸ ਨੇ ਮੇਰੇ ਪੁੱਠੇ ਸਵਾਲ ਦਾ ਵੀ ਸਿੱਧਾ ਜਵਾਬ ਦੇ ਕੇ ਮੇਰੇ ਗਿਆਨ ਵਿੱਚ ਵਾਧਾ ਕਰ ਦਿੱਤਾ ਹੈ। ਧਰਮ ਦੇ ਗਿਆਨ ਦੀ ਸਾਖੀ ਸੁਣਾਉਂਦਿਆਂ ਹੋਇਆਂ ਮੇਰੇ ਤੋਂ ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰ ਦੇਣੀ। ਮੇਰਾ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।